ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀ ਤੁਹਾਡਾ ਆਪਣਾ Ranjit Rai। ਸੋ ਅੱਜ ਇੱਕ ਗਾਣਾ ਪੇਸ਼ ਕਰਨ ਲੱਗਿਆ ਜੀ, ਸੋ ਉਮੀਦ ਆ ਤੁਹਾਨੂੰ ਪਸੰਦ ਆਊਗਾ ਜੀ। ਹਾਂ, ਸੱਤ ਸਾਲ ਹੋ ਗਏ ਤੈਨੂੰ ਛੱਡ ਕੇ ਗਏ ਨੂੰ, ਵੇ ਪੁੱਤ ਰੋ ਕੇ ਰਵਾ ਕੇ ਗਲ ਲੱਗ ਕੇ ਗਏ ਨੂੰ। ਸੱਤ ਸਾਲ ਹੋ ਗਏ ਤੈਨੂੰ ਛੱਡ ਕੇ ਗਏ ਨੂੰ, ਰੋ ਕੇ ਰਵਾ ਕੇ ਗਲ ਲੱਗ ਕੇ ਗਏ ਨੂੰ। ਉਹ ਗੱਲ ਸੱਚ ਐ ਕਿ ਤੇਰੇ ਬਿਨ ਮਾਂ ਤੇਰੀ ਦਾ ਵੇ ਦਿਲ ਨਹੀਂ ਓ ਲੱਗਦਾ। ਪੁੱਤ ਪਰਦੇਸੀ ਆਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ ਵਗਦਾ। ਪੁੱਤ ਪਰਦੇਸੀ ਆਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ ਵਗਦਾ। ਨਾਲ ਦੇ ਵੇ ਪਿੰਡ ਚ ਰਮੈਨਾ ਦਾ ਸੀ ਮੁੰਡਾ, ਜਿਹੜਾ ਪਿਛਲੇ ਮਹੀਨੇ ਪੂਰਾ ਹੋ ਗਿਆ। ਆਪ ਤੁਰ ਗਿਆ ਕਹਿੰਦੇ ਮਾਂ ਦਾ ਦੁਲਾਰਾ, ਬੁੱਢੇ ਬਾਪ ਨੂੰ ਦੁੱਖਾਂ 'ਚ ਡੁਬੋ ਗਿਆ। ਆਪ ਤੁਰ ਗਿਆ ਕਹਿੰਦੇ ਮਾਂ ਦਾ ਦੁਲਾਰਾ, ਬੁੱਢੇ ਬਾਪ ਨੂੰ ਦੁੱਖਾਂ 'ਚ ਡੁਬੋ ਗਿਆ। ਅੱਖਾਂ ਮੂਹਰੇ ਹੈ ਨੀ ਪੁੱਤ ਵਸਦਾ ਤੇ ਹੈਗਾ, ਇਹ ਵੀ ਸ਼ੁਕਰਾਨਾ ਉਸ ਰੱਬ ਦਾ। ਪੁੱਤ ਪਰਦੇਸੀ ਆਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ ਵਗਦਾ। ਪੁੱਤ ਪਰਦੇਸੀ ਆਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ ਵਗਦਾ। Thank you so much.